ਬਟਾਲਾ ਦੇ ਕਾਹਨੂੰਵਾਨ ਰੋਡ ਪਿੰਡ ਧੁੱਪਸੜੀ ਨੇੜੇ ਦੇਰ ਰਾਤ ਦੋ ਧਿਰਾਂ ਦੀ ਮਾਮੂਲੀ ਗੱਡੀ ਦੀ ਟੱਕਰ ਤੋਂ ਹੋਈ ਤਕਰਾਰ ਖੂਨੀ ਤਕਰਾਰ 'ਚ ਬਦਲ ਗਈ। ਉੱਥੇ ਹੀ ਇਸ ਝੜਪ 'ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋਏ ਹਨ ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਲੜਾਈ ਦੌਰਾਨ ਫਾਇਰਿੰਗ ਵੀ ਹੋਈ, ਜਿਸ ਦੇ ਚੱਲਦੇ ਇੱਕ ਨੌਜਵਾਨ ਦੇ ਗੋਲੀ ਵੀ ਲੱਗੀ ਹੈ। ਉੱਥੇ ਹੀ ਜ਼ਖਮੀ ਨੌਜਵਾਨਾਂ ਦੇ ਪਰਿਵਾਰਕ ਮੈਂਬਰ ਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਅਤੇ ਭਤੀਜਾ ਕਿਸੇ ਕੰਮ ਲਈ ਬਟਾਲਾ ਜਾ ਰਹੇ ਸਨ ਅਤੇ ਉਹਨਾਂ ਦੀ ਗੱਡੀ ਦੀ ਮਾਮੂਲੀ ਟੱਕਰ ਪਿੰਡ ਦੇ ਹੀ ਰਹਿਣ ਵਾਲੇ ਇੱਕ ਵਿਅਕਤੀ ਦੀ ਗੱਡੀ ਨਾਲ ਹੋਈ, ਜਿਸ ਤੋਂ ਬਾਅਦ ਦੂਸਰੀ ਧਿਰ ਵੱਲੋਂ ਉਹਨਾਂ ਨਾਲ ਪਹਿਲਾਂ ਗਾਲੀ ਗਲੋਚ ਹੋਇਆ, ਜਦ ਕਿ ਲੜਾਈ ਵੱਧ ਗਈ ਅਤੇ ਪਹਿਲਾਂ ਉਹ ਹੱਥੋਂ ਪਾਈ ਹੋਏ ਅਤੇ ਉਹਨਾਂ ਦੇ ਬੇਟੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਜਦ ਭਤੀਜਾ ਛੁਡਾਉਣ ਲਈ ਅੱਗੇ ਹੋਇਆ ਤਾਂ ਉਸ ਤੇ ਦੂਸਰੀ ਧਿਰ ਨੇ ਫਾਇਰ ਕਰ ਦਿੱਤਾ, ਜਿਸ ਨਾਲ ਉਹ ਜ਼ਖਮੀ ਹੋ ਗਿਆ। ਉੱਥੇ ਹੀ ਰਜਿੰਦਰ ਸਿੰਘ ਨੇ ਦੱਸਿਆ ਕਿ ਦੂਸਰੀ ਧਿਰ ਨੇ ਉਹਨਾਂ ਦੀ ਥਾਰ ਗੱਡੀ ਤੇ ਵੀ ਸਾਹਮਣੇ ਤੋਂ ਫਾਇਰਿੰਗ ਕੀਤੀ ਹੈ ਅਤੇ ਉਹ ਇਨਸਾਫ ਦੀ ਮੰਗ ਕਰ ਰਹੇ ਹਨ। ਉਧਰ ਪੁਲਿਸ ਥਾਣਾ ਸਿਵਲ ਲਾਈਨ ਦੇ ਇੰਚਾਰਜ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਰੇਟ ਨੂੰ ਸੂਚਨਾ ਮਿਲੀ ਸੀ ਕਿ ਦੋ ਧਿਰਾਂ ਦੀ ਤਕਰਾਰ ਹੋਈ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਉਹਨਾਂ ਵੱਲੋਂ ਦੋਵੇਂ ਧਿਰਾਂ ਦੇ ਬਿਆਨ ਲੈ ਕੇ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਜੀ ਰਜਿੰਦਰ ਸਿੰਘ ਹੈ, ਮੈਂ ਪਿੰਡ ਤੋਂ ਸੜੀ ਆ। ਮੇਰਾ ਭਤੀਜਾ ਪਿੰਡੋਂ ਬ- ਬਟਾਲੇ ਵੱਲ ਨੂੰ ਆਉਣ ਡਿਆ ਸੀਗਾ। ਉੱਥੇ ਇੱਕ ਹੋਰ ਨਾਲ ਨਿਕਲਿਆ, ਕਿ- ਉੱਥੋਂ ਨਿਕਲ ਕੇ ਦੋਵਾਂ ਦੀ ਕਾਰ ਦੀ ਹੋਈ ਹੈ। ਬੇਅੰਤ ਮੁੰਡਾ ਵਾ, ਉਹਦੇ ਨਾਲ ਕਾਰ ਦੀ ਥੋੜੀ ਜਿਹੀ ਟੱਕਰ ਹੋਈ ਹੈ। ਉੱਥੋਂ ਮੁੜ ਕੇ ਵਿਆਹ ਵਾਧਾ ਵਾਧਾ ਮੁੜ ਕੇ ਇੱਥੇ ਆਣ ਕੇ ਝਗੜਾ ਹੋ ਗਿਆ। ਮ- ਉਹਨਾਂ ਨੇ ਗੋਲੀ ਮਤਲਬ ਦੋ ਫ- ਫਾਇਰ ਕੱਢੇ ਆ ਤੇ ਉਹ ਮੁੰਡੇ ਮੇਰੇ ਭਤੀਜੇ ਦੂਸਰੇ ਦੇ ਤੇ ਪੱਟ ਦੇ ਵਿੱਚ ਗੋਲੀ ਵੱਜ ਗਈ।
ਤੇ ਜਿਹੜੀ ਗੱਡੀ ਤੇ ਵੱਜੀ ਗੋਲੀ, ਉਹਦਾ ਕੀ ਕਾਰਨ?
ਉਹ ਗੱਡੀ ਨੂੰ ਜੀ ਸਾਹਮਣੇ ਉਹਨਾਂ ਗੋਲੀ ਉਹਨੂੰ ਵੀ, ਮੇਰੇ ਮੇਰਾ ਬੇਟਾ ਸੀਗਾ ਤੇ ਉਹਨੂੰ ਮਾਰੀ ਸਿੱਧੀ ਗੋਲੀ ਤੇ ਉਹ ਗੋਲੀ ਜਿਹੜੀ ਆ ਉਹ ਗ- ਗੱਡੀ ਦੇ ਵਿੱਚ ਵੱਜ ਗਈ।
ਹੁਣ ਕੀ ਕਰਨਾ ਚਾਹੁੰਦੇ ਜੀ?
ਅਸੀਂ ਚਾਹੁੰਦੇ ਹਾਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਾਨੂੰ ਜੋ ਵੀ ਹੈ, ਮਤਲਬ ਗਰੀਬ ਘਰ ਦਾ ਬੱਚਾ ਜਿਹਦੇ ਗੋਲੀ ਲੱਗੀ ਹੈ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਪੁਲਿਸ ਕੀ ਕਾ- ਪੁਲਿਸ ਕੀ ਕਾਰਵਾਈ ਕਰ?
ਪੁਲਿਸ ਅਜੇ ਟਾਲ ਮਟੋਲ ਹੀ ਕਰ ਰਹੀ ਹੈ ਜੀ। ਅਜੇ ਪੁਲਿਸ ਕਹਿ ਰਹੀ ਆ ਜਿਹਦਾ ਅਸੀਂ ਕਹਿੰਦੇ ਬੇਅੰਤ ਦਾ ਨਾਂ ਵਿੱਚ ਨਹੀਂ ਪਾ ਰਹੇ ਹੋ। ਅਸੀਂ ਕਹਿੰਦੇ ਬ- ਬ- ਸਾਨੂੰ ਸਾਹਮਣੇ ਮਾਰੀ ਗੋਲੀ ਬੇਅੰਤ ਨੇ ਤੇ ਮੌਕੇ ਤੇ ਬੇਅੰਤ ਸਿੰਘ ਨੇ ਗੋਲੀ ਮਾਰੀ ਆ ਤੇ ਇਹ ਕਹਿੰਦੇ ਵੀ ਵਿੱਚ ਬੇ- ਉਹ ਬੇਅੰਤ ਸਿੰਘ ਨਹੀਂ ਹੈਗਾ ਜੀ। ਇਹ ਬਚਾਉਣ ਕਰ ਰਹੇ ਆ ਉਹਦਾ ਬੇਅੰਤ ਸਿੰਘ ਦਾ ਤੇ ਬੇਅੰਤ ਸਿੰਘ ਨੇ ਹੀ ਗੋਲੀ ਮਾਰੀ, ਸਾਡੇ ਸਾਹਮਣੇ ਮਾਰੀ ਹੈ ਜੀ।
ਵਿੱਚ ਜੀ ਕੱਲ ਰਾਤੀ ਇਨਫੋਰਮੇਸ਼ਨ ਆਈ ਸੀ ਵੀ ਧੁੱਪ ਤੇ ਸੜੀ ਦੋਵੇਂ ਤਰ੍ਹਾਂ ਲੜੀਆਂ ਨੇ। ਇੱਕ ਬੰਨੇ ਹਰਗੁਣ ਮੁੰਡਾ ਆ, ਦੂਜੇ ਬੰਨੇ ਨਿਸ਼ਾਨ ਸਿੰਘ ਸਾਨੂੰ ਗੁਰਬਚਨ ਸਿੰਘ ਟਪਿਆਲੇ ਦੇ ਨੇ। ਇੱਕ ਅ, ਗੱਡੀਆਂ ਤੋਂ ਹੋਇਆ, ਇੱਕ ਦੂਜੇ ਦੇ ਗੱਡੀ ਅੱਗੇ ਪਿੱਛੇ ਕਰਨ ਤੇ। ਹੁਣ ਇਹਨੇ ਤਫਤੀਸ਼ ਚੱਲ ਰਹੀ ਹੈ। ਦੌਰਾਨ ਤਫਤੀਸ਼ ਜਿਹੜੀ ਗੱਲ ਸਾਹਮਣੇ ਆਵੇਗੀ, ਉਹਦੇ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਉਹ ਕਹਿ ਰਹੇ ਨੇ ਇੱਕ ਐਲੀਗੇਸ਼ਨ ਲਗਾ।
ਨਹੀਂ ਨਹੀਂ, ਇਹੋ ਜਿਹੀ ਨਹੀਂ ਗੱਲ ਕੋਈ। ਜੋ ਤਫਤੀਸ਼ ਸਾਹਮਣੇ ਤੱਥ ਆਉਣਗੇ, ਉਹ ਸਾਹਮਣੇ ਲਿਆਂਦੇ ਜਾਣਗੇ।